ਹੁਣ ਇੱਕ ਜ਼ਿੰਮੇਦਾਰ ਕੋਲੇ ਇੱਕ ਤਾਂ ਰੱਖੀ ਹੋਈ ਘੋੜੀ ਚੜਨ ਖਾਤਰ ਇੱਕ ਰੱਖੀ ਹੋਈ ਬੋਤੀ ਬੋਤੀ ਅੱਗੇ ਬੋਤੇ ਦਾ ਹਲ ਜੋੜਦੇ ਮੈਂ ਤਾਂ ਬੋਤੀ ਹਲ ਖਿੱਚਦੀ ਤੇ ਨਾਲੇ ਭਾਈ ਉਹ ਬੋਤੀ ਦੁੱਧ ਦਿੰਦੀ ਨਾਲੇ ਉੱਤੇ ਵਹਾ ਕੇ ਲੈ ਜਾਂਦੀ ਖੇਤ ਉਹ ਤਿੰਨੇ ਕੰਮ ਕਰਦੀ ਅੱਛਾ ਖੱਚਰ ਕੀ ਕਰਦੀ ਜੇ ਉਹਦਾ ਕੋਈ ਬਾਹਰ ਦਾਣਾ ਪੱਕਾ ਕੱਟਿਆ ਹੁੰਦਾ ਤਾਂ ਉਹ ਖੱਤਰ ਤੇ ਆਪ ਦਾ ਉਹ ਰੇੜੇ ਤੇ ਜੋੜ ਕੇ ਉਹ ਲਿਉਂਦਾ ਉਹ ਲਿਉਂਦਾ ਜਾਂ ਸ਼ਹਿਰ ਚਲੇ ਜਾਣੇ ਨੇ ਦਾਣਾ ਪੱਕਾ ਜਾਂ ਸ਼ਹਿਰੋਂ ਕੋਈ ਚੀਜ਼ ਲੈਉਣੀ ਆ ਤਾਂ ਖੱਤਰ ਦੇ ਉਹ ਟੱਚ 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 ਟਟਟਾ ਕਰਕੇ ਨਾਏ ਛਾਂਟਾ ਮਾਰੀ ਜਾਇਆ ਕਰੇ ਰੋਜ਼ ਉਹਦੇ 50 60 ਮੰਨ ਕੇ ਚੱਲ 50 ਤੋਂ ਉੱਤੇ ਉੱਤੇ ਛਾਂਟੇ ਵੱਜ ਜਾਇਆ ਕਰਨ ਹੂੰ ਕੋੜੀ ਜਮਾ ਬੇਲੀ ਉਹ ਸਿੱਟ ਕੇ ਸੁੱਕੀ ਜੀ ਤੂੜੀ ਤੇ ਉੱਤੇ ਮਾਰਿਆ ਕਰਨ ਕਿਲੋ ਛੋਲੇ ਕੋੜੀ ਮਾਰੀ ਨਾਲ ਛੋਲੇ ਖਾਇਆ ਕਰੇ ਉਹ ਫਿਰ ਆਪ ਚ ਬੇੜੇ ਚ ਖੜੇ ਪਸ਼ੂ ਵੀ ਆਪਾਂ ਇਹ ਕਹਿੰਦੇ ਨੇ ਵੀ ਪਸ਼ੂ ਹੀ ਹੈ ਤਾਂ ਗੈਂ ਤਾਂ ਹਰੇਕ ਚੀਜ਼ ਨੇ ਉਹ ਦੇਖਿਆ ਕਰਨ ਵੀ ਇਹਨੂੰ ਤਾਂ ਛੋਲੇ ਪੈਂਦੇ ਨੇ ਤੇ ਖੱਤਰ ਕਹਿੰਦੀ ਮੈਨੂੰ ਇਹ ਆ ਲਿਆ ਦਾ ਖੱਬਲ ਗੱਲਾਂ ਜਾ ਅ ਬੱਡ ਕੇ ਬੱਟਾ ਤੋਂ ਮੈਨੂੰ ਖੱਬਲ ਪਾਉਂਦਾ ਨਾਏ ਮੇਰੇ ਛਾਟੇ ਵਾਲੇ ਮਾਰਦਾ ਹੂੰ ਬੋਤੀ ਖੰਦੀ ਨਾਏ ਤਾਂ ਮੇਰੇ ਤੇ ਚੜ ਕੇ ਜਾਂਦਾ ਹੂੰ ਨਾਲੇ ਚੜ ਕੇ ਆਉਂਦਾ ਨਾਏ ਖੇਤ ਦੇ ਵਿੱਚ ਜਾ ਕੇ ਮੈਂ ਹਲ ਖਿੱਚਦੀ ਆ ਹੂੰ ਨਾਏ ਤੜਕੇ ਦੁੱਧ ਚੋ ਲੈਂਦਾ ਨਾਏ ਹੱਥ ਨਾਲ ਦੁੱਧ ਚੋ ਲੈਂਦਾ ਨਾਏ ਮੇਰਾ ਦੁੱਧ ਪੀਂਦਾ ਮੈਨੂੰ ਕੀ ਕਰਦਾ ਫੇਰ ਕਹਿੰਦੀ ਜਾਂ ਆ ਛੋਲਿਆਂ ਦਾ ਅਨੀਰਾਜ ਆ ਜਾ ਕੁਮਾਰੇ ਦਾ ਨੀਰਜਾ ਇਹ ਨੀਰਜਾ ਪਾ ਕੇ ਵੀ ਭਣੇ ਮੇਰੀ ਵੀ ਜਾਨ ਦੁਖੀ ਹੈਗੀ ਵੀ ਇਹੇ ਜਮਾ ਬਹਿਲੀ ਏ ਕੋੜੀ ਨਹੀਂ ਖਾਂਦੀ ਛੋਲੇ ਆਪ ਚੋ ਹੋ ਗੱਲਾਂ ਕਰੀ ਜਾਂਦੀਆਂ ਨੇ ਗੱਲਾਂ ਕਰੀ ਜਾਂਦੀਆਂ ਨੇ ਚੱਲ ਭਾਈ ਐਸਾ ਜਵਾਨਾ ਆਇਆ ਤਾਂ ਮੜਾ ਮੋਟਾ ਕੋਈ ਮਹਾਰਾਜ ਨੇ ਸੁਣੀ ਉਹ ਕਿਸੇ ਕਿਤੇ ਜ਼ਿੰਮੇਦਾਰ ਨਾਲ ਆਪ ਦੇ ਪੱਖਰੇ ਵਿੱਚ ਕਹਿਣ ਲੱਗੀਆਂ ਵੀ ਜ਼ਿੰਮੇਦਾਰਾ ਤੂੰ ਸਾਡੇ ਇਹ ਗੱਲਬਾਤ ਕਿਤੇ ਸੁਣੇਗਾ ਦੁੱਖ ਉਹ ਕਹਿੰਦਾ ਸੋਨੂ ਕੀ ਦੁੱਖ ਹੈ ਮੋਤੀ ਕਹਿੰਦੀ ਪਹਿਲਾਂ ਤੜਕੇ ਮੇਰਾ ਤੂੰ ਦੁੱਧ ਚੋਣ ਹੈ ਦੁੱਧ ਚੋ ਕੇ ਚਾ ਚ ਪਾ ਲਿਆ ਚਾ ਉਹ ਤੱਤਾ ਕਰ ਲਿਆ ਰੜਕ ਤੇ ਤਾਂ ਬੋਤੀ ਤਾਂ ਹੁੰਦੇ ਨਹੀਂ ਬਈ ਮੌਜ ਨਾਲ ਸਾਰਾ ਟੱਬਰ ਫੀ ਲੈਨੇ ਹੋ ਕਹਿੰਦਾ ਹਾਂ ਕਹਿੰਦੀ ਫਿਰ ਮੇਰੇ ਤੇ ਚੜ ਕੇ ਖੇਤ ਵੀ ਜਾਣਾ ਕਹਿੰਦਾ ਹੋਰ ਹੁਣ ਚੜਕੀ ਜਾਣਾਗਾ ਤੇਰੇ ਤੋਂ ਹੋਰ ਕੀ ਕਰਨਾ ਕਹਿੰਦੀ ਫਿਰ ਉੱਤੇ ਜਾ ਕੇ ਮੈਨੂੰ ਹਲ ਜੋੜ ਲੈਣਾ ਹਲ ਜੋੜ ਕੇ ਉੱਤੇ ਫਿਰ ਤਾਬ ਦਿੰਨਾ ਹਲ ਦੇ ਮੈਂ ਬੜਾ ਔਖਾ ਹੋ ਕੇ ਖਿੱਚਦੀ ਆ ਫੇਰ ਵੀ ਤੈਨੂੰ ਉੱਤੇ ਵਾਹ ਕੇ ਲਿਆਉਣੀ ਆ ਆ ਕੇ ਕਹਿੰਦੀ ਫੇਰ ਤੂੰ ਮੈਨੂੰ ਚੋਣ ਹੈ ਹਥਣੇ ਫੇਰ ਤੁਹਾਨੂੰ ਸਾਰੇ ਟੱਬਰ ਨੂੰ ਦੁੱਧ ਪਿਆਉਣੀ ਆ ਵੀ ਆ ਮੈਨੂੰ ਜਾਂ ਗਮਾਰੇ ਦਾ ਨੀਰਾ ਜਾਂ ਛੋਲੇ ਦਾ ਨੀਰਾ ਪਾ ਕੇ ਟੋਕਰੀ ਪਰੇ ਹੋ ਜਾਣਿਓ ਤੇ ਮੈਂ ਬਸ ਇਹ ਦੇ ਨਾਲ ਟਿੱਡ ਪਰ ਕੇ ਠੰਡਾ ਪਾਣੀ ਪੀ ਕੇ ਟਾਈਮ ਨਿਕਾਉਣੀ ਆ ਕਹਿੰਦਾ ਅੱਛਾ ਇਹ ਕਹਿੰਦਾ ਔਖੀ ਐ ਕਹਿੰਦੀ ਔਖੀ ਤਾਂ ਐ ਆ ਵੀ ਕੋੜੀ ਨੂੰ ਤੂੰ ਕਿਤੇ ਨਾ ਕਿਤੇ ਜਿੱਥੇ ਰਿਸ਼ਤੇਦਾਰੀ ਸੀ ਜਿੱਥੇ ਉਦੋਂ ਹੀ ਛੜਦਾ ਹੂੰ ਉਦੋਂ ਹੀ ਛੜਦਾ ਉਹਨੂੰ ਪਾਉਣਾ ਛੋਲੇ ਕਿਲੋ ਰੋਜ਼ 8ਨੇ ਕਿਲੋ ਤੜਕੇ 8ਨ ਤੜਕੇ ਛੋਲੇ ਪਾਉਣਾ ਤੇ ਨਾ ਇਹ ਖਰਖਰੇ ਕਰਦਾ ਹੂੰ ਕੋੜੀ ਦੇ ਮੇਰੇ ਕਿਹੜੇ ਨਾ ਖਰਖਰਾ ਕਰੇ ਕਿਹੜੇ ਨਾ ਕੋਈ ਉਹ ਹੈ ਮੇਰੇ ਤਾਂ ਜੇ ਇਹ ਡੰਡੇ ਦਾ ਭਾਵਾ ਮਾਰ ਲਉ ਬੇ ਹੋਰ ਤਾਂ ਕੁਛ ਨਹੀਂ ਉਹ ਭਏ ਫੇਰੇ ਤਨ ਖੱਤਰ ਬੋਲ ਪੀ ਕਹਿੰਦੀ ਜ਼ਿੰਮੇਦਾਰਾ ਮੇਰਾ ਵੀ ਦੁੱਖ ਸੁਣ ਲੈ ਇਹ ਤਾਂ ਤਾਂ ਸੁਣ ਲਿਆ ਉਹ ਕਹਿੰਦਾ ਤੈਨੂੰ ਕੀ ਹੈ ਕਹਿੰਦੀ ਰੋਜ ਘਟੋ ਘਟ ਉ ਤਾਂ ਵੱਧ 50 60 ਗੱਲਾ ਤਾਂ ਮੇਰੇ ਐ ਛਟੀਆਂ ਜਾਂ ਮਾਰਦਾ ਹੈ ਛਾਂਟਾ ਬੰਨਿਆ ਹੋਇਆ ਕਹਿੰਦੀ ਚਮੜੇ ਦਾ ਮੇਰੇ ਐ ਵੱਜਦਾ ਜਾ ਕੇ ਸਰੀਰ ਤੇ ਪਿੰਡੇ ਤੇ ਵਿਚੋਂ ਲਹੂ ਕੱਢਣਾ ਕਰ ਦਿੰਦਾ ਕੰਨੀ ਮਾਇ ਕੀ ਤਰ੍ਹਾਂ ਕਰ ਲੈ ਮਾੜਾ ਲਿਆ ਕੇ ਕਦੀ ਫਿਰ ਤੂੰ ਆ ਖੱਬਣ ਜਾ ਖੋਰ ਜਾ ਮੇਰੇ ਮੂਹਰੇ ਪਾ ਜਨਾ ਕਿਤੇ ਮੈਨੂੰ ਵੀ ਦਾਣੇ ਦਾ ਪੂਰਾ ਦਿਖਾਇਆ ਤੇ ਨਾਲੇ ਮੈਂ ਤੇਰੇ ਕਹਿੰਦੀ ਦਾਣੇ ਸ਼ਹਿਰ ਚ ਵੀ ਸਟਿੱਕੇ ਹੋਣੀਆਂ ਸ਼ਹਿਰੋਂ ਕੋਈ ਸੌਦਾ ਸੂਤ ਲਿਆਉਣਾ ਹੈ ਕੋਈ ਰੇਰ ਪਾ ਜਮੇ ਜਾਂ ਕੋਈ ਹੋਰ ਚੀਜ਼ਾਂ ਉਹ ਕਹਿੰਦੇ ਤੂੰ ਮੇਰੇ ਤੇ ਅਲੱਦ ਖਿਲੇ ਹੋਣਾ ਰੇੜੇ ਤੇ ਨਾ ਬਹਿ ਕੇ ਜਾਣਿਓ ਬਹਿ ਕੇ ਆਉਣਿਓ ਇਹੋ ਕਹਿੰਦੇ ਮੌਜਨਾ ਛੋਲੇ ਪੋਣ ਆਥਨ ਤੜਕੇ ਜਾਣਿਓ ਕਿਤਨਾ ਕਿਤੇ ਰਿਸ਼ਤੇਦਾਰੀ ਚ ਉਦੋਂ ਕੁੜੀ ਤੋਂ ਕੰਮ ਲੈਣਿਓ ਉਹ ਕਹਿੰਦਾ ਗੱਲ ਤਾਂ ਤੁਹਾਡੀ ਠੀਕ ਹੈ ਪਰ ਕਹਿੰਦਾ ਸਰਦਾਰੀ ਕੀ ਕਰੀਏ ਪੁੱਤਰੋ ਸਾਰਾ ਪਰਬਾਰ ਕਹਿੰਦਾ ਵੀ ਘੋੜੀ ਬਿਨਾ ਆਪਣੀ ਇੱਜ਼ਤ ਨਹੀਂ ਹੈ ਜੋੜੀ ਘੋੜੀ ਬਿਨਾ ਤੇ ਉਹਨੂੰ ਕਹਿੰਦਾ ਤੈਨੂੰ ਉਹ ਭਾਈ ਫਿਰ ਜਿਹੜੇ ਉਹ ਗਿਆਨ ਦੇ ਗੱਲਾਂ ਹੀ ਦੇਵੇ ਵੀ ਇਹ ਜਿਹੜਾ ਕਾਰੋਬਾਰ ਹੈ ਇਹ ਕਿਤੇ ਗਾਹਾਂ ਦੂਏ ਜਰਮ ਵਿੱਚ ਦੇਣਾ ਲੈਣਾ ਵੀ ਪੈ ਜਾਊਗਾ ਹੈ ਤੇ ਅਜੇ ਇਹ ਕਹਿੰਦਾ ਨੇ ਭਾਈ ਵੀ ਜੇ ਚੰਗਾ ਕੰਮ ਕਰੋ ਤਾਂ ਗਾਹਾਂ ਚੰਗਾ ਜੇ ਮਾੜਾ ਕਰੋ ਤਾਂ ਮਾੜਾ ਤੇ रिजल्ट ਹੈ ਜਿਵੇਂ ਆਪਣੇ ਪੜਾਈ ਦਾ ਹੁੰਦਾ ਜੇ ਚੰਗੇ ਆਪਾਂ ਨੇ ਪੇਪਰ ਕਰਕੇ ਆਇਆਗੇ ਤੇ ਉਹਦਾ ਚੰਗਾ ਰਿਜਲਟ ਆਜੂ ਜੇ ਮਾਰਾ ਕਰਕੇ ਆਇਆ ਕਾ ਮਾਰਾ ਰਿਜਲਟ ਆ ਜਾਂਦਾ